ਕਾਮੇਡੀ ਕਿੰਗ ਨਹੀਂ ਬਲਕਿ Singer ਬਣਨਾ ਚਾਹੁੰਦੇ ਸੀ Kapil Sharma। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਕਾਮੇਡੀ ਕਿੰਗ ਦੇ ਬਾਰੇ ਜੋ ਕਿ ਦੂਸਰਿਆਂ ਦੇ ਚਿਹਰਿਆਂ ਤੇ ਹਮੇਸ਼ਾ ਮੁਸਕਰਾਹਟ ਲਿਆਉਣ ਦਾ ਕੰਮ ਕਰਦੇ ਆ। ਦੱਸ ਦਈਏ ਕਿ ਉਹਨਾਂ ਦਾ ਸ਼ੋਅ ਦਾ Kapil Sharma, ਜਿਸ ਨੂੰ ਲੋਕਾਂ ਦੇ ਵੱਲੋਂ ਬੇਇੰਤਹਾ ਪਿਆਰ ਦਿੱਤਾ ਗਿਆ, ਤੇ ਅੱਜ ਅਸੀਂ Kapil Sharma ਦੀ ਜ਼ਿੰਦਗੀ ਦੇ ਬਾਰੇ ਕੁਝ ਖਾਸ ਗੱਲਾਂ ਕਰਾਂਗੇ। ਵੈਸੇ ਇਸ ਕਾਮੇਡੀ ਕਿੰਗ ਦੇ ਵੱਲੋਂ ਦੂਸਰਿਆਂ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਮੁਸਕਰਾਹਟ ਲਿਆਂਦੀ ਗਈ ਹੈ, ਪਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਤੂਫਾਨ ਵੀ ਆਏ ਆ ਔਰ ਅਜਿਹਾ ਕਿਹਾ ਜਾ ਸਕਦਾ ਹੈ ਕਿ ਬਹੁਤ ਸਟਰਗਲ ਜੋ ਆ ਇਹਨਾਂ ਨੂੰ ਵੀ ਕਰਨਾ ਪਿਆ ਸੀਗਾ। ਇੱਕ ਸਮਾਂ ਅਜਿਹਾ ਸੀ ਜਦੋਂ Kapil Sharma ਦੇ ਵੱਲੋਂ ਆਪਣੇ ਆਪ ਨੂੰ ਕੈਦ ਕਰ ਲਿਆ ਗਿਆ ਸੀ, ਉਹ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਸੀ। ਦੱਸ ਦਈਏ ਕਿ Kapil Sharma ਨੇ ਕਿਹਾ ਸੀ ਉਹ ਜ਼ਿੰਦਗੀ ਨੂੰ ਸਿਰਫ ਉਦੋਂ ਹੀ ਖਾਸ ਸਮਝੇਗਾ ਜਦੋਂ ਆਪਣੀਆਂ ਸਾਰੀਆਂ ਪ੍ਰੋਬਲਮਸ ਦਾ ਹੱਲ ਕਰ ਲਵੇਗਾ। ਤੁਹਾਨੂੰ ਦੱਸ ਦਈਏ ਕਿ Kapil Sharma ਨੂੰ ਇੱਕ ਵਾਰ ਪੁੱਛਿਆ ਗਿਆ ਸੀ ਕਿ ਉਹ ਆਪਣੇ ਸ਼ੋਅ ਦੇ ਵਿੱਚ ਲੋਕਾਂ ਦੀ ਬੋਡੀ ਸ਼ੇਮਿੰਗ ਕਿਉਂ ਕਰਦੇ ਆ ਜਾਂ ਫਿਰ ਉਹਨਾਂ ਦੇ ਭਾਰ ਦਾ ਮਜ਼ਾਕ ਕਿਉਂ ਉਡਾਉਂਦੇ ਨੇ, ਤਾਂ ਉਸਨੇ ਜਵਾਬ ਦਿੱਤਾ ਸੀ, ਮੈਂ ਖੁਦ ਭਾਰ ਘਟਾਉਣਾ ਚਾਹੁੰਦਾ ਹਾਂ, ਇਸੇ ਲਈ ਮੈਂ ਦੂਜਿਆਂ ਦੇ ਭਾਰ ਦਾ ਮਜ਼ਾਕ ਉਡਾਉਂਦਾ ਹਾਂ, ਸ਼ਾਇਦ ਇਹ ਮੈਨੂੰ ਭਾਰ ਘਟਾਉਣ ਦੇ ਵਿੱਚ ਮਦਦ ਕਰੇਗਾ। ਨਾਲੇ ਜੇ ਮੇਰਾ ਮਜ਼ਾਕ ਹਾਸੇ ਨਾਲ ਰਿਪੀਟ ਨਾਲੇ ਜੇਕਰ ਮੇਰੇ ਹਾਸੇ ਮਜ਼ਾਕ ਨਾਲ 1.5 ਕਰੋੜ ਲੋਕਾਂ ਦਾ ਪੇਟ ਦੁਖਦਾ ਹੈ ਤਾਂ ਇਸ ਦੇ ਵਿੱਚ ਗਲਤ ਕੀ ਹੈ? ਕੀ ਤੁਸੀਂ ਜਾਣਦੇ ਹੋ Kapil Sharma ਕਦੇ ਵੀ ਸਟੈਂਡ ਅਪ Comedian ਨਹੀਂ ਸੀ ਬਣਨਾ ਚਾਹੁੰਦੇ, ਇਸ ਦੀ ਬਜਾਏ ਉਹ ਇੱਕ ਗਾਇਕ ਬਣਨਾ ਚਾਹੁੰਦੇ ਸਨ। ਉਹ ਸਕੂਲ ਦੇ ਵਿੱਚ ਗਾਉਂਦੇ ਹੁੰਦੇ ਸੀ। ਇਸ ਤੋਂ ਬਾਅਦ ਉਹਨਾਂ ਨੇ ਕਾਲਜ ਦੇ ਵਿੱਚ ਵੀ 12 ਸਾਲ ਥੀਏਟਰ ਦੇ ਵਿੱਚ ਕੰਮ ਕੀਤਾ। ਕਪਿਲ ਕਹਿੰਦਾ ਹੈ ਕਿ ਕਾਮੇਡੀ ਖਤਮ ਹੋ ਗਈ ਹੈ। ਕਪਿਲ ਨੇ ਕਿਹਾ ਕਿ ਉਹ ਪੰਜਾਬ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ, ਉਹ ਜੋ ਕੁਝ ਨਹੀਂ ਕਰਦੇ ਜਾਂ ਉਹ ਜੋ ਪ੍ਰਧਾਨ ਮੰਤਰੀ ਬਣ ਜਾਂਦੇ ਨੇ। ਇਸ ਦੇ ਨਾਲ ਹੀ ਕਪਿਲ ਦਾ ਇੱਕ ਖਾਸ ਗੁਣ ਇਹ ਵੀ ਹੈ ਕਿ ਉਹ ਇੱਕ ਚੰਗਾ ਦਰਸ਼ਕ ਵੀ ਹੈ, ਇਸ ਕਾਰਨ ਉਹ ਇੱਕ ਮਹਾਨ Comedian ਵੀ ਬਣ ਸਕਿਆ। ਦਰਅਸਲ Kapil Sharma Amritsar ਤੋਂ ਨੇ। ਉਸ ਦੇ ਅਕੋਰਡਿੰਗ ਉੱਥੋਂ ਦੇ ਲੋਕ ਆਪਣੇ ਗੁਆਂਢੀਆਂ ਦੀ ਜ਼ਿੰਦਗੀ ਦੇ ਵਿੱਚ ਝਾਤੀ ਮਾਰਦੇ ਹਨ। ਇਸ ਤੋਂ ਇਲਾਵਾ ਉਸ ਦੀ ਮਾਂ ਦਾ ਹਾਸਾ ਮਜ਼ਾਕ ਵੀ ਬਹੁਤ ਵਧੀਆ ਸੀ। ਜੇਕਰ ਹੁਣ ਕਪਿਲ ਦਾ ਕਾਮੇਡੀ ਸਫ਼ਰ ਕਿੱਥੋਂ ਸ਼ੁਰੂ ਹੋਇਆ ਇਸ ਬਾਰੇ ਗੱਲ ਕਰੀਏ ਤਾਂ ਇਹ ਜਰਨੀ ਇੱਕ ਰੀਜਨਲ ਚੈਨਲ ਤੋਂ ਸ਼ੁਰੂ ਹੋਈ ਸੀ। ਕਪਿਲ ਨੂੰ ਪੰਜਾਬ ਤੋਂ ਚੰਗਾ ਹੁੰਗਾਰਾ ਮਿਲਿਆ ਸੀ, ਇਸ ਲਈ ਉਸਨੇ ਲਾਫਟਰ ਚੈਲੰਜ ਦੇ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਕਪਿਲ ਨੂੰ ਰੱਦ ਕਰ ਦਿੱਤਾ ਗਿਆ ਸੀ। ਜਦੋਂ ਉਸਨੇ ਦੁਬਾਰਾ ਆਡੀਸ਼ਨ ਦਿੱਤਾ ਤਾਂ ਉਹੀ ਜੱਜ ਜਿਨ੍ਹਾਂ ਨੇ ਉਹਨਾਂ ਨੂੰ ਇਸ ਸ਼ੋਅ ਦੇ ਲਈ ਰਿਜੈਕਟ ਕੀਤਾ ਸੀ, ਉਹਨਾਂ ਨੇ ਹੀ Kapil Sharma ਨੂੰ ਇਸ ਸ਼ੋਅ ਦਾ ਵਿਨਰ ਘੋਸ਼ਿਤ ਕਰਿਆ ਸੀ। ਤਾਂ ਉਸ ਤੋਂ ਬਾਅਦ ਹੀ Kapil Sharma ਦੀ ਜਰਨੀ ਚੱਲੀ ਹੈ ਤੇ ਅੱਜ ਉਹ ਇਸ ਮੁਕਾਮ ਤੇ ਨੇ ਜਿੱਥੇ ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਆ, ਉਹਨਾਂ ਦੀ ਕਾਮੇਡੀ ਦੀ ਜੋ ਆ ਸਰਾਹਨਾ ਕੀਤੀ ਜਾਂਦੀ ਹੈ।